ਉੱਗਣ ਵਾਲੇ ਉੱਗ ਪੈਂਦੇ ਨੇ, ਪਾੜ ਕੇ ਸੀਨਾ ਪੱਥਰਾਂ ਦਾ, ਤੁਸੀਂ ਸੁਣਿਆ ਹੋਣਾ ਤੇ ਇਹ ਬਹੁਤ ਵਾਰੀ ਸਾਬਤ ਵੀ ਕਰਕੇ ਦਿਖਾਇਆ ਕਿ ਲੋਕਾਂ ਦੇ। ਤੇ ਹੁਣ ਇੱਕ ਕੁੜੀ ਹੈ ਜਿਹਦਾ ਨਾਂ ਹੈ param, ਜੋ ਇੱਕ ਸਿੰਗਰ ਹੈ, ਉਹਨੇ ਆਪਣਾ ਨਵਾਂ ਟਰੈਕ ਕੱਢਿਆ ਤੇ ਟਰੈਕ ਪਹਿਲੇ 2 ਦਿਨਾਂ ਦੇ ਵਿੱਚ 10 ਲੱਖ ਤੋਂ ਉੱਪਰ ਲੋਕਾਂ ਨੇ ਉਹ ਟਰੈਕ ਦੇਖ ਲਿਆ। ਤੇ ਇੱਥੋਂ ਪਤਾ ਲੱਗਦਾ ਚੰਗੇ ਕਲਾਕਾਰ ਦੀ ਇੰਡਸਟਰੀ ਨੂੰ ਵੀ ਪਛਾਣ ਹੈ ਤੇ ਲੋਕ ਵੀ ਜਿਹੜੇ ਆ ਉਹ ਚੰਗਾ ਸੰਗੀਤ ਸੁਣਨਾ ਜ਼ਰੂਰ ਚਾਹੁੰਦੇ ਆ। ਹੁਣ ਕੁੜੀ ਬਾਰੇ ਮੈਂ ਤੁਹਾਨੂੰ ਦੱਸਣ ਲੱਗਾ, param ਉਹਦਾ ਨਾਂ ਹੈ, that girl ਉਹਦੇ ਗਾਣੇ ਦਾ ਨਾਂ ਹੈ। ਸਭ ਤੋਂ ਵੱਡੀ ਗੱਲ, ਗਾਣਾ ਲਿਖਿਆ ਵੀ ਕੁੜੀ ਨੇ ਹੈ, ਗਾਇਆ ਵੀ ਕੁੜੀ ਨੇ ਹੈ ਤੇ ਕੰਪੋਜ਼ ਵੀ ਖੁਦ ਕੁੜੀ ਨੇ ਆਪ ਕੀਤਾ ਹੈ। ਪਰ ਇਸ ਵੇਲੇ ਉਹਨੂੰ ਸੁਣ ਸਾਰੀ ਦੁਨੀਆ ਰਹੀ ਹੈ। ਹੁਣੇ ਮੈਂ ਸਵੇਰੇ ਦੇਖ ਕੇ ਹਟਿਆ, 11 ਲੱਖ ਤੋਂ ਉੱਪਰ ਕੁੜੀ ਦੇ ਵਿਊ ਹੋ ਚੁੱਕੇ ਸੀ। ਮੈਨੂੰ ਅੱਜ ਸਵੇਰੇ ਇਹ ਵੀਡੀਓ ਕਿਸੇ ਮੇਰੇ ਦੋਸਤ ਨੇ ਭੇਜੀ ਕਿ ਭਾਜੀ ਕੁੜੀ ਦਾ ਗਾਣਾ ਸੁਣ ਕੇ ਦੇਖੋ, ਤੇ ਗਾਣਾ ਸੁਣਨ ਤੋਂ ਬਾਅਦ ਤੁਸੀਂ ਇਸ ਗਾਣੇ ਦੇ ਆਪਣੇ ਆਪ ਹੀ ਰਿਵਿਊ ਦੀ ਵੀਡੀਓ ਜਿਹੜੇ ਬਣਾਓਗੇ। ਤਾਂ ਮੈਂ ਸੋਚਿਆ ਕਿ ਵਾਕਈ ਕੁੜੀ ਦੇ ਗਾਣੇ ਦੇ ਵਿੱਚ ਦਮ ਆ, ਕੁੜੀ ਦੀ ਆਵਾਜ਼ ਦੇ ਵਿੱਚ ਦਮ ਆ, ਕੁੜੀ ਦੇ ਵਿੱਚ ਇੱਕ punjabi ਐਟੀਟਿਊਡ ਆ ਜੋ ਕਿ ਮੈਂ ਸੋਚਦਾ ਕਿ ਉਹ ਅੱਜ ਤੱਕਰ sidhu musewala ਦੇ ਗਾਣਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਸੀਗਾ। ਮੈਂ ਹਮੇਸ਼ਾ ਹੀ ਗੱਡੀ ਵਿੱਚ ਕਿਤੇ ਜਾਂਦਾ ਹੋਵਾਂ ਤਾਂ ਕੁਛ ਕੁ ਕਲਾਕਾਰ ਹੈ ਜਿਨ੍ਹਾਂ ਦੇ ਗਾਣੇ ਮੈਂ ਸੁਣਦਾ, ਉਹਨਾਂ ਵਿੱਚੋਂ ਇੱਕ sidhu musewala. ਉਹਦਾ ਐਟੀਟਿਊਡ, ਉਹਦੇ ਗਾਉਣ ਗਾਉਣ ਦਾ ਢੰਗ ਤੇ ਉਹਦੀ ਆਵਾਜ਼ ਦੇ ਵਿੱਚ ਇੱਕ ਜ਼ਬਰਦਸਤ ਫੀਲਿੰਗ, ਉਹ ਮੈਨੂੰ ਇਸ ਕੁੜੀ ਦੇ ਵਿੱਚ ਦਿਖੀ ਹੈ ਕਿ ਇਹ ਮੈਨੂੰ ਕਹਿਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਊਗੀ ਕਿ ਇਹਨੂੰ ਜੇ ਆਪਾਂ Lady Musewala ਕਹਿ ਦਈਏ ਤਾਂ। ਚਲੋ ਸਭ ਤੋਂ ਪਹਿਲਾਂ ਕੁੜੀ ਦੇ ਇਸ ਗਾਣੇ ਦੀ ਸ਼ੁਰੂਆਤ ਕਰਦੇ ਹਾਂ, ਸੁਣਦੇ ਹਾਂ ਗਾਣਾ ਕਿਹੋ।
Just got my hair done, and don't worry about hiding your man, babe, because he couldn't pull me if he wanted to.
ਵੇ ਮੈਂ ਅੱਡੀ ਨਾ
Man, babe, because he couldn't pull me if he wanted to.
ਸ਼ੁਰੂਆਤ ਦੇਖੀ ਕਿਹੋ ਜੀ।
ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਤੋਰ ਦੀ। ਅੱਖ ਤੱਕਦੀ ਨਾ ਕਿਸੇ ਨੂੰ ਏ ਘੂਰਦੀ, ਮੇਰੀ ਚੁੱਪੀ ਵੀ ਜਾਪਦੀ ਡੂੰਘੇ ਸ਼ੋਰ ਜੀ। ਵੇ ਜਾ ਤੇਰੇ ਵੱਸ ਦੀ ਨਾ ਗੱਲ,
ਅੱਛਾ, ਇੱਕ ਚੀਜ਼ ਤੁਸੀਂ ਨੋਟ ਕਰੋ ਕਿ ਗਾਣਾ ਉਹਨੇ ਸ਼ੂਟ ਵੀ ਉੱਥੇ ਕੀਤਾ ਜਿੱਥੇ ਉਹ ਰਹਿੰਦੀ। ਦੇਖੋ ਕਿਹੋ ਜਿਹੇ ਹਾਲਾਤ ਦੇ ਵਿੱਚ ਕੁੜੀ ਰਹਿ ਕੇ ਇੱਕ ਸਮਝ ਲਓ ਕਿ ਗੁਰਬਤ ਤੋਂ ਉੱਪਰ ਤੱਕਰ ਕੁੜੀ ਆ ਰਹੀ ਹੈ। ਤੇ ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਆ ਸਾਡੀ ਗਾਣਿਆਂ ਦੀ ਇੰਡਸਟਰੀ ਆ punjab ਦੀ, ਇਹ ਉੱਤੇ ਕੁੜੀ ਛਾਣ ਵਾਲੀ ਆ। ਆਸ ਜਿਹੜੀ ਆ ਇਹੀ ਆ ਕਿ ਸਾਡੇ ਲੋਕ ਵੀ ਇਹਨੂੰ ਪੂਰੀ ਸਪੋਰਟ ਕਰਨਗੇ।
ਮੇਰੇ ਰੂਟ ਛੱਡ ਦੇ ਤੇ ਕਿਸੇ ਹੋਰ ਦਾ ਰਮਲ। ਸਿੱਧੀ ਤੀਰ ਵਰਗੀਆਂ ਪੁੱਠੀ ਜਰਾ ਨਾ ਮੈਂ ਗੱਲ, ਹੱਥ ਅੱਜ ਵੀ ਨਾ ਆਵਾਂ ਨਾ ਹੀ ਆਉਣਾ ਤੇਰੇ ਕੱਲ। ਵੇ ਤੂੰ ਸਮਝੀ ਨਾ ਮੈਨੂੰ ਕਿਸੇ ਹੋਰ ਜਿਹੀ, ਮੇਰੇ ਬੈਗ 'ਚ ਗਲੋਕ ਰਹਿੰਦਾ ਉਹ ਵੀ ਪੂਰਾ ਲੋਡ, ਉੱਤੋਂ ਅੱਖ ਵੀ ਰੱਖੀ ਆ ਬਾਰਾ ਬੋਰ ਜਈ। ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ।
Video ਦੇਖੋ, video ਉਹਦੇ ਵਿੱਚ ਬੱਚੇ ਜਿਹੜੇ ਆ ਉਹਨਾਂ ਦੀ ਫੀਲਿੰਗ ਜਾਂ ਮਾਹੌਲ ਇਹੋ ਜਿਹਾ ਤੇ ਕੋਈ ਸੋਚ ਨਹੀਂ ਸਕਦਾ ਕਿ ਜਿਹੜਾ ਇਹੋ ਜਿਹੇ ਮਾਹੌਲ ਦੇ ਵਿੱਚ ਕੋਈ ਵੀਡੀਓ ਬਣਾ ਦੇਵੇ ਤੇ ਉਹ ਗਾਣਾ ਹਿੱਟ ਹੋ ਜਾਵੇ। ਕੁੜੀ ਦੀ ਆਵਾਜ਼ ਦੇ ਵਿੱਚ ਵਾਕਈ ਵਾਕਈ ਇੱਕ ਅਲੱਗ ਜਿਹੀ ਚੀਜ਼ ਆ, ਅਲੱਗ ਜਿਹਾ ਦਮ ਆ ਕੁੜੀ ਦੀ ਆਵਾਜ਼ ਦੇ ਵਿੱਚ। ਤੇ ਮੈਂ ਜ਼ਰੂਰੀ ਸਮਝਿਆ ਕਿ ਇਹਨੂੰ ਪ੍ਰਮੋਟ ਕਰਨ ਦੇ ਲਈ ਇਹਦੇ ਤੇ ਇਹ ਵੀਡੀਓ ਜ਼ਰੂਰ ਬਣਾਵਾਂ ਤੇ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਕੁੜੀ ਨੂੰ ਸਪੋਰਟ ਕਰੀਏ। ਚੰਗੇ ਕਲਾਕਾਰ ਜਿਹੜੇ ਆ ਉਹ ਵੱਧ ਤੋਂ ਵੱਧ ਸਾਡੇ punjabi ਕਲਚਰ ਨੂੰ ਅੱਗੇ ਲੈ ਕੇ ਜਾਣ। ਜੇ ਅੱਜ ਇਸ ਕੁੜੀ ਦੀ ਆਪਾਂ ਸਪੋਰਟ ਕਰਾਂਗੇ ਤਾਂ ਇਹਦੇ ਮਨ ਦੇ ਵਿੱਚ ਵੀ ਆਊਗਾ ਕਿ ਪਹਿਲਾ ਗਾਣਾ ਮੈਂ ਵਧੀਆ ਗਾਇਆ ਤੇ ਅੱਗੇ ਤੋਂ ਵੀ ਵਧੀਆ ਗਾਣਾ ਜਿਹੜਾ ਮੈਂ ਗਾਵਾਂ। ਸੁਣਦੇ ਹਾਂ ਜੀ ਦੁਬਾਰਾ।
ਨਿੱਕੀ ਹੁੰਦੀ ਤੋਂ ਆ ਸ਼ੌਂਕ ਵੇ ਦਨਾਲੀ ਦਾ, ਧੌਣ ਚੱਕ ਜਾਵੇ ਜਿਹੜਾ ਮੂਹਰੇ ਲਾ ਲਈਦਾ। ਪੈਰੀਂ ਕਸੂਰੀ ਜੁੱਤੀ, ਅੱਖਾਂ ਉੱਤੇ ਸ਼ੇਡ ਗੁੱਚੀ, ਜਾਣਾ ਸਾਰੀਆਂ ਪੁਗਾਉਣੀਆਂ ਗਰਾਰੀਆਂ। ਵੇ ਜਾ ਵਾਧੂ ਗੱਲਾਂ ਨਾ ਮੈਂ ਮਾਰਾਂ, ਜੱਟੀ ਕੱਲੀ ਹੀ ਬਥੇਰੀ, ਨਹੀਂ ਚਾਹੀਦਾ ਸਹਾਰਾ। ਮੈਂ ਸੁਣਿਆ ਤੂੰ ਸ਼ਹਿਰ ਵਿੱਚ ਕਰਦਾ ਖੜਾਕੇ, ਮੈਂ ਵੀ ਵੀਕਐਂਡ ਸਾਰਾ ਸ਼ੂਟ ਰੇਂਜ ਤੇ ਗੁਜ਼ਾਰਾਂ। ਮੂੰਹ ਦੀ ਮਿੱਠੀ ਹੋ ਕੇ ਚੱਲਾਂ, ਮੈਨੂੰ ਲੋੜ
ਸ਼ੂਟਿੰਗ ਰੇਂਜ ਦੀ ਗੱਲ ਕੀਤੀ ਹੈ ਉਹਨੇ ਤੇ ਗਲੇਲ ਦੇ ਨਾਲ ਨਿਸ਼ਾਨਾ ਲਾਇਆ। ਇਹ ਤੋਂ ਬਚਪਨ ਆਪਣਾ ਵੀ ਯਾਦ ਆ ਗਿਆ ਕਿ ਅਸੀਂ ਵੀ ਛੋਟੇ ਹੁੰਦੇ ਜਿਹੜੇ ਆ ਗਲੇਲ ਦੀ ਵਰਤੋਂ ਕਰਦੇ ਖੇਡਦੇ ਹੁੰਦੇ ਸੀ, ਨਿਸ਼ਾਨੇ ਲਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਸੀ, ਲੱਗਾ ਲੁੱਗਾ ਤਾਂ ਅਜੇ ਤੱਕ ਕੋਈ ਹੈ ਨਹੀਂਗਾ। ਸੁਣਦੇ ਹਾਂ ਜੀ ਗਾਣਾ।
ਨਹੀਂ ਵੇ ਮੈਂ ਅਣਖ ਆ ਪਾਲੀ ਜਾਣੇ ਮੋਰ ਜਈ ਬਣੀ 25 ਪਿੰਡੀ ਰੈਪੋ, ਤੈਨੂੰ ਵੇ ਨਾ ਸਨੈਪੋ, ਮੇਰੇ ਫੋਨ ਉੱਤੋਂ ਲੈਂਦਾ ਜਹਾਜ਼ ਮੋੜ ਨਹੀਂ।
ਪੁਰਾਣਾ ਪੁਰਾਣਾ ਫੋਨ ਦਿਖਾਇਆ ਵਿੱਚ ਲੈਂਡਲਾਈਨ।
ਦੂਰ ਦਬਕਾਇਆ ਬੋਲ ਨੀ ਸਹਾਰੀ ਦਾ, ਮੈਂ ਤਾਂ ਕਰਦਾ ਸ਼ਿਕਾਰ ਵੇ ਸ਼ਿਕਾਰੀ ਦਾ। ਕਦੇ ਅੱਜ ਟਾਈਮ ਲੈ ਕੇ ਵੇ ਮੈਂ ਕਰ ਦੂੰ ਇਲਾਜ ਬਹੁਤੀ ਸਿਰ ਨੂੰ ਜੋ ਚੜੀ ਹੋਈ ਖੁਮਾਰੀ ਦਾ। ਜੱਟੀ ਸ਼ਹਿਰ ਲਵਾਉਂਦੀ ਜਾਮ, ਤੇਰੇ ਐਕਸਪੈਂਸ ਮੇਰੇ ਲਈ ਆਮ, ਜਿੱਥੇ ਜਾਵਾਂ ਵੈਰ ਪਵਾਵਾਂ, ਟਾਉਣ ਦੇ ਰਾਜੇ ਕਰਾਂ ਗੁਲਾਮ। ਮੇਰੇ ਦਿਲ ਤੇ ਲੱਗਾ ਏ ਕੋਈ ਡੋਰ ਨੀ, ਇਹਨਾਂ ਪਿਆਰਾਂ ਪਿਆਰਾਂ ਵਿੱਚ ਕੋਈ ਸਕੋਰ ਨੀ। ਗੱਡਾ ਸੀਨਿਆਂ ਚ ਕਿੱਲ ਵੇ ਮੈਂ ਉੱਡਾਂ ਵਾਂਗ ਐਲ, ਜੰਮੀ ਮਾਲ ਵੇ ਜਿੱਥੋਂ ਦਾ ਕੋਈ ਤੋੜ ਨਹੀਂ।
ਉਹਨੇ ਆਪਣੇ ਗਾਣੇ ਦੇ ਵਿੱਚ ਵੀ ਕਿਹਾ ਕਿ ਜਿਹੜੇ ਆਸ਼ਕੀਆਂ ਉਸ਼ਕੀਆਂ ਪਿਆਰਾਂ ਵੈਰਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੋਇਆ, ਕਿ ਆਪਣੀ ਮੰਜ਼ਿਲ ਦੇਖੋ, ਇਹ ਦੇਖੋ ਤੁਸੀਂ ਉੱਪਰ ਕਿੱਥੇ ਤੱਕ ਜਾਣਾ ਹੈ। ਤੇ ਮੈਨੂੰ ਲੱਗਦਾ ਇਹ ਕੁੜੀ ਜਿਹੜੀ ਹੈ ਵਾਕਈ ਇੱਕ ਇਹੋ ਜਿਹੀ ਮੰਜ਼ਿਲ ਪਾ ਕੇ ਹਟੂਗੀ ਕਿ ਜਿੱਥੇ ਹਰ ਕੋਈ ਜਿਹੜਾ ਕਲਾਕਾਰ ਹੈ ਉੱਥੇ ਪਹੁੰਚਣਾ ਚਾਹੁੰਦਾ। ਮੈਨੂੰ ਆਸ ਨਹੀਂ, ਮੈਨੂੰ ਪੂਰਾ ਯਕੀਨ ਹੈ ਕਿ ਇਹ ਕੁੜੀ ਜਿਹੜੀ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਿਸੇ ਨੂੰ ਨਿਰਾਸ਼ ਨਹੀਂ ਕਰੂਗੀ। ਜਿੰਨੇ ਵੀ ਗਾਣੇ ਗਾਊਗੀ ਉਹ punjabi ਸੱਭਿਆਚਾਰ ਨੂੰ ਦੇਖਦੇ ਹੋਏ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਉਹ ਸਾਰੇ ਗਾਣੇ ਗਾਊਗੀ। ਇਹਦੇ ਇਸ ਗਾਣੇ ਨੂੰ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ, ਇਹਨੂੰ ਵੀ ਹੌਸਲਾ ਮਿਲੂਗਾ, ਇਹਦੀ ਪ੍ਰਮੋਸ਼ਨ ਕਰਨ ਵਾਲਿਆਂ ਨੂੰ ਵੀ ਹੌਸਲਾ ਮਿਲੂਗਾ। ਉਹ ਵੀ ਅੱਗੇ ਤੋਂ ਇਹੋ ਜਿਹੇ ਕਲਾਕਾਰ ਜਿਨ੍ਹਾਂ ਨੂੰ ਗੁਰਬਤ ਤੋਂ ਚੱਕ ਕੇ ਤੇ ਅਰਸ਼ਾਂ ਤੱਕ ਲੈ ਕੇ ਜਾਣਾ, ਉਹਨਾਂ ਲੋਕਾਂ ਨੂੰ ਵੀ ਹੌਸਲਾ ਮਿਲੂਗਾ ਕਿ ਅਸੀਂ ਇਹੋ ਜਿਹੇ ਬੱਚਿਆਂ ਦੀ ਸਪੋਰਟ ਕਰਕੇ ਇਹਨਾਂ ਨੂੰ ਅੱਗੇ ਲੈ ਕੇ ਆਈਏ ਤੇ ਲੋਕਾਂ ਸਾਹਮਣੇ ਪੇਸ਼ ਕਰੀਏ। ਲੋਕ ਬੜੇ ਸਿਆਣੇ ਆ, ਲੋਕਾਂ ਨੇ ਕਚਹਿਰੀ ਵਿੱਚ ਇਸ ਕੁੜੀ ਨੂੰ ਕਬੂਲ ਕਰ ਲਿਆ। ਤੁਸੀਂ ਦੇਖੋ, ਹੁਣ ਮੈਨੂੰ ਲੱਗਦਾ 11 ਲੱਖ ਤੋਂ ਵੀ ਉੱਪਰ ਇਸ ਕੁੜੀ ਦੇ ਵਿਊ ਜਿਹੜੇ ਆ ਹੋ ਚੁੱਕੇ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਇੱਥੇ ਅੱਜ ਦੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਿਉਂਕਿ ਅਸੀਂ ਤੁਹਾਡੇ ਲਈ ਇਹੋ ਜਿਹੀਆਂ ਰੋਚਕ ਜਾਣਕਾਰੀਆਂ, ਨਵੀਂ ਨਵੀਆਂ ਗਾਣੇ, ਵੀਡੀਓ, ਫਿਲਮਾਂ, ਉਹਦੇ ਬਾਰੇ ਜਾਣਕਾਰੀਆਂ ਲੈ ਕੇ ਆਉਂਦੇ ਰਹਾਂਗੇ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਆਪਣਾ ਸੁਖਦੀਪ ਸਿੰਘ apra, ਧੰਨਵਾਦ।